ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਨਸ਼ਿਆਂ ਦੇ ਵਿੱਚ ਗੈਰ ਕਾਨੂੰਨੀ ਗਤੀਵਿਧੀਆਂ ਖਿਲਾਫ ਚੱਲ ਰਹੀ ਲਗਾਤਾਰ ਮੁਹਿੰਮ ਦੇ ਤਹਿਤ SSP doctor Akhil Chaudhary ਤੇ IPS ਦੀ ਰਹਿਨੁਮਾਈ ਹੇਠ ਆਪਰੇਸ਼ਨ ਸੀਲ ਸਰਚ ਅਭਿਆਨ ਚਲਾਇਆ ਗਿਆ, ਜਿਸ ਦੀ ਕਾਰਵਾਈ ਦੌਰਾਨ ਜ਼ਿਲ੍ਹੇ ਦੀਆਂ ਹਰਿਆਣਾ ਤੇ ਰਾਜਸਥਾਨ ਦੇ ਨਾਲ ਲੱਗਦੀਆਂ ਸਰਹੱਦਾਂ ਤੇ ਵਿਸ਼ੇਸ਼ ਨਾਕਾਬੰਦੀ ਕੀਤੀ ਗਈ ਹੈ। ਦੋਹਾਂ ਰਾਜਾਂ ਦੀ ਪੁਲਿਸ ਨਾਲ ਮਿਲ ਕੇ ਸਾਂਝੀ ਚੈਕਿੰਗ ਵੀ ਕੀਤੀ ਗਈ ਹੈ, ਤਾਂ ਜੋ ਕਿਸੇ ਤਰ੍ਹਾਂ ਦੀ ਕੋਈ ਨਾਜਾਇਜ਼ ਸ਼ਰਾਬ ਜਾਂ ਫਿਰ ਕੋਈ ਨਸ਼ੀਲਾ ਪਦਾਰਥ ਇੱਧਰ ਤੋਂ ਉੱਧਰ ਸਪਲਾਈ ਨਾ ਕਰ ਸਕੇ।
ਯੁੱਧ ਨਸ਼ਿਆਂ ਵਿਰੁੱਧ ਜਿਹੜੀ ਪਿਛਲੇ ਮਹੀਨੇ ਤੋਂ ਚੱਲ ਰਹੀ ਹੈ, ਪੰਜਾਬ ਦੇ ਵਿੱਚ ਨਸ਼ਾ ਤਸਕਰੀ ਨੂੰ ਰੋਕਣ ਲਈ, ਨਸ਼ਾ ਤਸਕਰਾਂ ਨੂੰ ਕਾਬੂ ਕਰਨ ਦੇ ਲਈ ਇੱਕ ਵਿਸ਼ੇਸ਼ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ। ਉਸੇ ਲੜੀ ਦੇ ਵਿੱਚ ਹੈ ਅਸੀਂ ਜਿਹੜਾ ਅੱਜ ਆਪਰੇਸ਼ਨ ਸੀਲ 21 ਜਿਹੜਾ ਅੱਜ ਕਰ ਰਹੇ ਹਾਂ, ਇੱਥੇ ਹਰਿਆਣਾ ਤੇ ਰਾਜਸਥਾਨ ਦੀ ਬਾਰਡਰ ਦੇ ਉੱਪਰ ਨਾਕਾਬੰਦੀ ਕਰਕੇ। ਇਹ ਸਵੇਰੇ 6 ਵਜੇ ਤੋਂ ਲੈ ਕੇ ਦੁਪਹਿਰ 1 ਵਜੇ ਤੱਕ ਨਾਕਾਬੰਦੀ ਹੈ ਔਰ ਇਸ ਦਾ ਜਿਹੜਾ ਮੇਨ ਮਕਸਦ ਹੈ, ਜਿਹੜੀ ਇੰਟਰ ਸਟੇਟ ਤਸਕਰੀ ਹੈ, ਜਿਹੜੀ ਰਾਜਸਥਾਨ ਜਾਂ ਹੋਰ MP ਵਗੈਰਾ ਤੋਂ ਕੋਈ ਲੀਗਲ ਜਿਹੜੇ ਹੈਗੇ ਆ ਵੈਪਨ ਆਉਂਦੇ ਆ ਜਾਂ ਕੋਈ ਅਫੀਮ, ਪੋਪੀ ਹਸਕ ਜਾਂ ਹੋਰ ਕਿਸੇ ਵੀ ਕਿਸਮ ਦਾ ਕੋਈ ਨਸ਼ਾ ਇੱਧਰ ਨੂੰ ਆ ਰਿਹਾ ਪੰਜਾਬ ਦੇ ਐਂਟਰੀ ਪੁਆਇੰਟਾਂ ਤੇ ਨਾਕਾਬੰਦੀ ਕਰਕੇ ਉਹਦੀ ਜਿਹੜੀ ਸਵੇਰ ਦੀ ਬੜੀ ਥਾਰੋਲੀ ਚੈਕਿੰਗ ਹੋ ਰਹੀ ਹੈ।
ਤੇ ਕਿੰਨੀ ਫੋਰਸ ਤੈਨਾਤ ਕੀਤੀ ਹੋਈ ਹੈ?
ਇਹਦੇ ਉੱਪਰ ਤਕਰੀਬਨ ਸਾਡੇ ਜਿਹੜੀ ਹੈਗੀ ਆ 19 ਜਗ੍ਹਾ ਤੇ ਨਾਕਾਬੰਦੀ ਕੀਤੀ ਹੈ, ਜਿਹਦੇ ਵਿੱਚ ਕਰੀਬ ਅਸੀਂ 150 ਦੇ ਕਰੀਬ ਮੁਲਾਜ਼ਮ ਹੈ ਜਿਹੜੇ ਜ਼ਿਲ੍ਹਾ ਫੋਰਸ ਤੇ ਲਾਏ ਆ।
ਹਾਂ ਸਰ, ਕੋਈ ਕਾਸੋ ਆਪਰੇਸ਼ਨ ਵੀ ਚਲਾਏ ਗਏ ਜਿਹੜੇ ਸ਼ੱਕੀ ਅਨਸਰਾਂ ਦੇ ਘਰਾਂ ਦੇ ਉੱਤੇ?
ਕਾਸੋ ਆਪਰੇਸ਼ਨ ਦਾ ਅਸੀਂ ਦਰਜਾ ਬਦਰਜਾ ਹਰ ਰੋਜ਼ ਤਕਰੀਬਨ ਜਿਹੜੇ ਹੌਟ ਸਪੌਟ ਆ ਸਾਡੇ ਸਬ ਡਿਵੀਜ਼ਨ ਦੇ ਪਿੰਡਾਂ ਦੇ ਹੌਟ ਸਪੌਟ ਆ, ਜਿੱਥੋਂ ਸਾਨੂੰ ਪਤਾ ਲੱਗਦਾ ਕਿ ਇੱਥੇ ਜਿਹੜੀ ਤਸਕਰੀ ਦੇ ਕਿਸੇ ਕਿਸਮ ਦੀ ਕੋਈ ਮੂਵਮੈਂਟ ਹੁੰਦੀ ਹੈ ਜਾਂ ਕੋਈ ਨਸ਼ਾ ਤਸਕਰੀ ਦਾ ਕੰਮ ਕਰਦਾ, ਉਹ ਬਕਾਇਦਾ ਪਿੰਡ ਨੂੰ ਸੀਲ ਕਰਕੇ ਅਸੀਂ ਜਿਹੜਾ ਕਾਸੋ ਆਪਰੇਸ਼ਨ ਕਰਦੇ ਰਹਿੰਦੇ ਹਾਂ।